ਘੱਗੇ ਸ਼ਹਿਰ 'ਚ ਜ਼ਿਮੀਂਦਾਰਾ ਟਰੈਕਟਰ ਵਾਲਿਆਂ ਦੇ ਆਏ ਆ ਅੱਜ। ਪੁਰਾਣੇ ਟਰੈਕਟਰਾਂ ਦਾ ਕੰਮ ਆ ਬਾਈਆਂ ਦਾ। ਅੱਜ ਚਾਰ ਟਰੈਕਟਰਾਂ ਦੀ ਡਿਟੇਲ ਦਿੰਨੇ ਆ। ਜੈਨੂਨ ਜੀ ਗੱਲ ਕਰਦੇ ਨੇ, ਜੈਨੂਨ ਜੇ ਰੇਟ ਨੇ ਇਹਨਾਂ ਦੇ। ਵੀਰ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ।
ਦਿਖਾਓ ਜੀ ਆਪਣੇ ਅੱਜ ਕਿਹੜੇ ਕਿਹੜੇ ਟਰੈਕਟਰ ਤੁਹਾਡੇ ਲਵੇ ਮੌਜੂਦ ਨੇ।
ਆਪਾਂ ਤੁਹਾਨੂੰ ਪਹਿਲਾਂ ਟਰੈਕਟਰ ਦਿਖਾਉਂਦੇ ਸੋਨਾਲੀਕਾ ਪੈਂਤੀ।
ਸੋਨਾਲੀਕਾ ਪੈਂਤੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ।
ਅੱਛਾ।
ਹਾਂਜੀ।
ਤੇ ਨੰਬਰ ਪੰਜਾਬ ਦਾ।
ਨੰਬਰ ਇਹਦਾ ਪੰਜਾਬ ਦਾ ਹੀ ਆ। ਅੱਸੀ ਪਚਾਸੀ ਪਰਸੈਂਟ ਟਾਇਰ ਨੇ ਇਹਦੇ।
ਠੀਕ ਹੈ।
ਠੀਕ ਹੈ ਜੀ, ਪਾਤੜਾਂ ਨੰਬਰ ਆ।
ਠੀਕ ਹੈ। ਡਿਸਟ੍ਰੀਬਿਊਟਰ
ਕੋਈ ਟਰਾਲੀ ਤੇ ਨਹੀਂ ਚੱਲਿਆ ਬਾਈ ਹਾਲੇ ਤੱਕ ਇਹ ਟਰੈਕਟਰ।
ਅੱਛਾ।
ਹਾਂ, ਜ਼ਿਮੀਂਦਾਰ ਕੋਲ ਹੀ ਚੱਲਿਆ ਹੋਇਆ।
ਠੀਕ ਹੈ, ਸਿੰਗਲ ਡਿਸਟ੍ਰੀਬਿਊਟਰ ਹੁੰਦਾ?
ਨਹੀਂ, ਡਬਲ ਡਿਸਟ੍ਰੀਬਿਊਟਰ ਹੈ ਜੀ ਇਹਦਾ।
ਡਬਲ ਹੈ?
ਡਬਲ ਹੈ ਜੀ।
ਅੱਛਾ।
ਛਤਰੀ ਵੱਡੀ ਲੱਗੀ ਹੋਈ ਆ, ਹਾਂਜੀ।
ਵਧੀਆ ਲੱਗੀ ਹੋਈ ਹੈ।
ਹਾਂਜੀ, ਵੱਡੀ ਛਤਰੀ ਨਾਲ ਆ ਸਾਰਾ।
ਇੰਜਣ ਉਂਜਣ ਸਾਫ ਆ ਜਮਾ?
ਸਾਫ ਆ ਜਮਾ ਜੀ।
ਅੱਛਾ, ਇਹਦਾ ਕੀ ਮੁੱਲ ਹੈ?
ਬਿਲਕੁਲ ਨਵੇਂ ਵਰਗਾ ਟਰੈਕਟਰ ਆ ਜੀ।
ਕੀ ਮੁੱਲ ਹੈ ਇਹਦਾ?
ਇਹ ਜੈਨੂਅਨ ਰੇਟ ਆ ਜੀ, ਬਸ ਇਹਦਾ ਦੇਣਾ ਤਿੰਨ ਲੱਖ ਸੱਤਰ ਹਜ਼ਾਰ ਦਾ।
ਤਿੰਨ ਸੱਤਰ ਦਾ?
ਹਾਂਜੀ।
ਅੱਛਾ, ਤੇ ਮਾੜਾ ਮੋਟਾ ਕੋਈ ਮਾਣ
ਆਪਣੇ ਪੱਕੇ ਰੇਟ ਹੁੰਦੇ ਨੇ ਜਮੀ, ਮਾੜਾ ਮੋਟਾ ਮਾਣ ਤਾਂ ਜ਼ਰੂਰ ਕਰਾਂਗੇ ਬਾਈ।
ਠੀਕ ਹੈ।
ਹਾਂਜੀ।
ਤੇ ਆਹ ਜੀ ਜੌਂਡੀਅਰ।
ਇੱਕ ਆਪਣੇ ਕੋਲ ਹੈਗਾ ਪੰਜਾਹ ਪਚਵੰਜਾ ਜੀ ਈ।
ਇਹ ਨੰਬਰ ਇਹ ਕਿ ਪੀ ਵੀ ਹੈ?
ਨੰਬਰ ਐਚ ਆਰ ਆ ਜੀ ਇਹਦਾ।
ਅੱਛ- ਅੱਛਾ।
ਹਾਂਜੀ, ਐਨ ਓ ਸੀ ਲੈ ਕੇ ਦੇ ਦਾਂਗੇ।
ਠੀਕ ਹੈ।
ਹਾਂਜੀ।
ਤੇ ਇਹ ਡਬਲ ਡਿਸਟ੍ਰੀਬਿਊਟਰ?
ਨਹੀਂ ਜੀ, ਸਿੰਗਲ ਡਿਸਟ੍ਰੀਬਿਊਟਰ ਆ।
ਸਿੰਗਲ।
ਹਾਂਜੀ।
ਠੀਕ ਹੈ। ਇਹ ਕਿਹੀ ਜੀ ਹਾਲਤ ਹੈ ਇਹਦੀ?
ਪੂਰਾ ਚੰਗਾ ਟਰੈਕਟਰ ਜੀ, ਖੁੱਲਿਆ ਖਾਲਾ ਨਹੀਂ ਹੈਗਾ ਇਹ ਵੀ ਨਾਲ ਦੇ ਸਾਰਾ।
ਅੱਛਾ।
ਅੱਸੀ ਪਚਾਸੀ ਪਰਸੈਂਟ ਟਾਇਰ ਪਏ ਨੇ ਇਹਦੇ ਨਾਲ ਦੇ ਵੀ ਕੇ ਟੀ ਦੇ।
ਰਿਮ ਰੁਮ ਸਾਫ਼ ਪਏ ਨੇ?
ਬਿਲਕੁਲ ਸਾਫ਼ ਆ ਜੀ ਸਾਰਾ।
ਹੂੰ। ਤੇ ਇਹਦਾ ਕੀ ਮੁੱਲ ਹੈ ਜੀ?
ਇਹ ਤੁਹਾਨੂੰ ਦੇ ਦਾਂਗੇ ਜੀ ਆਪਾਂ ਚਾਰ ਲੱਖ ਰੁਪਏ ਦਾ।
ਅੱਛਾ, ਚਾਰ ਲੱਖ ਰੁਪਏ ਦਾ।
ਦੋ ਹਜ਼ਾਰ ਤੇਰਾਂ ਮਾਡਲ ਆ।
ਤੇਰਾਂ ਮਾਡਲ ਆ?
ਹਾਂਜੀ, ਸਾਰਾ ਨਾਲ ਦਾ, ਇੰਜਨ ਉਂਜਨ ਸਭ ਨਾਲ ਦਾ ਇਹਦਾ। ਕੋਈ ਪੰਪ ਨਹੀਂ, ਚਾਬੀ ਲੱਗੀ ਕਿਤੇ ਨਹੀਂ ਲੱਗੀ।
ਠੀਕ ਹੈ। ਹਾਂ, ਆ ਪ੍ਰੀਤ ਜੀ, ਇਹ ਮਾਡਲ ਕਿੰਨਾ?
ਇਹ ਪੰਦਰਾਂ ਮਾਡਲ ਆ ਜੀ।
ਅੱਛਾ।
ਹਾਂਜੀ, ਇਹਦਾ ਨੰਬਰ ਪੰਜਾਬ ਦਾ ਹੀ ਆ।
ਹੂੰ।
ਟਾਇਰ ਹੋਣਗੇ ਜੀ ਇਹਦੇ ਸੱਤਰ ਕੁ ਪੈਸੇ।
ਠੀਕ ਹੈ।
ਤਿੰਨ ਸਪੀਡ ਹੋਇਆ ਹੋਇਆ ਇਹ।
ਤਿੰਨ ਸਪੀਡ ਕਰਾਇਆ ਹੋਇਆ?
ਕਰਾਇਆ ਹੋਇਆ ਜੀ ਇਹ ਤਿੰਨ ਸਪੀਡ ਆ।
ਅੱਛਾ।
ਇਹਦਾ ਕਿੱਟ ਪਈ ਹੋਈ ਆ ਸਾਰੀ।
ਠੀਕ ਹੈ।
ਹੁੱਡ ਛਤਰੀ ਸਾਰੀ ਨਾਲ ਆ, ਨੰਬਰ ਪੰਜਾਬ ਦਾ ਹੀ ਆ, ਸੰਗਰੂਰ ਦਾ ਹੀ ਆ।
ਹੂੰ। ਇੰਜਣ ਉਂਜਣ ਕਿਵੇਂ ਹੈ ਜੀ ਇਹਦਾ?
ਬਿਲਕੁਲ ਸੋ ਉਹ ਕੋਈ ਬਲੋ ਸ਼ਲੋ ਕੁਝ ਨਹੀਂ ਹੈਗੀ, ਸਾਫ਼ ਆ ਬਿਲਕੁਲ।
ਅੱਛਾ, ਸਾਫ਼ ਹੈ।
ਹਾਂਜੀ ਹਾਂਜੀ।
ਠੀਕ ਹੈ।
ਚਾਰ ਸਿਲੰਡਰ ਚ ਆਉਂਦਾ ਵੀਰੇ ਇਹ, ਸੱਠ ਸੱਠ ਹਾਰਸ ਪਾਵਰ ਦਾ।
ਅੱਛਾ।
ਹਾਂਜੀ।
ਤੇ ਛਤਰੀ ਇਹਦੀ ਲੱਗੀ ਹੋਈ ਠੀਕ ਹੈ।
ਸਾਰਾ ਕੁਝ ਵਿੱਚ ਹੀ ਹੈ ਜੀ ਜਿਵੇਂ ਹੈਗਾ। ਹਾਂ ਬਸ।
ਇਹਦਾ ਕੀ ਮੁੱਲ ਹੈ ਜੀ?
ਇਹ ਤੁਹਾਨੂੰ ਇੱਕੋ ਹੀ ਗੱਲ ਲੱਗੂਗਾ ਜੀ, ਤਿੰਨ ਲੱਖ ਪੰਦਰਾਂ ਹਜ਼ਾਰ ਦਾ।
ਤਿੰਨ ਪੰਦਰਾਂ ਦਾ।
ਹਾਂਜੀ।
ਠੀਕ ਹੈ। ਤੇ ਉਹ ਸਾਈਡ ਤੇ ਖੜੇ ਪਰਾਂ।
ਇਹ ਦੋ ਹਜ਼ਾਰ ਮਾਡਲ ਹੈ ਜੀ, ਡਬਲ ਕਲੱਚ ਦਾ।
ਠੀਕ ਹੈ। ਇਹ ਕਿੰਨਾ, ਸੱਤ ਸੌ ਚਾਲੀ ਹੈ?
ਸੱਤ ਸੌ ਚਾਲੀ ਹੈ ਜੀ।
ਚਾਲੀ।
ਇਹ ਲੱਖ ਰੁਪਏ ਦਾ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਨੰਬਰ ਇਹ?
ਨੰਬਰ ਹਰਿਆਣੇ ਦਾ ਜੀ।
ਹਰਿਆਣੇ ਦਾ, ਠੀਕ ਹੈ।
ਇੱਕ ਆਪਣੇ ਕੋਲ ਬਵੰਜਾ ਚਾਰ ਹੈ ਜੀ।
ਹਾਂਜੀ।
ਇਹ ਦੋ ਹਜ਼ਾਰ ਦਸ ਮਾਡਲ ਆ, ਹਰਿਆਣਾ ਨੰਬਰ ਆ।
ਠੀਕ।
ਕਲੀਅਰ ਆ।
ਇੰਜਨ ਗੇਅਰ ਦਾ ਪੂਰਾ ਸ- ਵਧੀਆ ਜੀ।
ਟਾਇਰ ਟੂਰ ਟਾਇਰ ਟੂਰ ਪੰਜਾਹ ਸੱਠ ਰੁਪਏ ਟਾਇਰ ਨੇ।
ਟਾਇਰ ਸੱਠ ਪੈ ਸੱਠ ਕੁ ਪੈਸੇ ਲਾ ਲਓ। ਹਾਂ, ਕਈ ਵਾਰ ਅਗਲਾ ਦੂਰੋਂ ਆਉਂਦਾ ਨਾ, ਘੱਟੇ ਦੱਸਾਂਗੇ।
ਠੀਕ। ਹਾਂ, ਮਾਡਲ ਕਿੰਨਾ ਜੀ?
ਮਾਡਲ ਹੈਗਾ ਦਸ।
ਦਸ ਮਾਡਲ,
ਹਾਂਜੀ, ਕੋਈ ਗਲਿਆ ਫਲਿਆ ਨਹੀਂ ਕਿਤੋਂ, ਸਾਫ ਸੁਥਰਾ ਜਮਾਂ।
ਬਵੰਜਾ ਚਾਰ।
ਹਾਂਜੀ, ਸਾਰਾ ਜੈਨੂਅਨ ਆ।
ਇਹ ਇਹ ਵੀ ਹਾਂ ਡਬਲ ਡਿਸਟ੍ਰੀਬਿਊਟਰ ਹੁੰਦਾ ਵੀ?
ਨਹੀਂ ਜੀ, ਸਿੰਗਲ ਹੀ ਆਉਂਦਾ ਜੀ ਇਹ।
ਇਹ ਸਿੰਗਲ ਆ।
ਹਾਂਜੀ,
ਠੀਕ ਹੈ। ਸਾਫ ਆ ਜਮਾ ਟਰੈਕਟਰ?
ਬਿਲਕੁਲ ਸੋਹਣਾ ਜੀ।
ਅੱਛਾ, ਤੇ ਇਹਦਾ ਕੀ ਮੁੱਲ ਆ?
ਇਹ ਸਵਾ ਤਿੰਨ ਲੱਖ ਦਾ ਦੇ ਦਾਂਗੇ।
ਸਵਾ ਤਿੰਨ ਬਵੰਜਾ। ਮਾਡਲ ਕਿੰਨਾ ਸੀ ਬਾਈ?
ਦੋ ਹਜ਼ਾਰ ਦਸ ਮਾਡਲ ਆ।
ਦੋ ਹਜ਼ਾਰ ਦਸ। ਠੀਕ ਹੈ। ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਜ਼ਿਮੀਂਦਾਰਾ ਟਰੈਕਟਰ ਜੋ ਸੁਖਵੀਰ ਬਾਈ ਦਾ ਨਾਮ ਆ। ਆਪਣਾ ਕਲਵਾਣੂ ਰੋਡ ਆ ਬਾਈ ਜੀ ਇਹ?
ਕਲਵਾਣੂ ਰੋਡ ਹੈ ਜੀ।
ਕਲਵਾਣੂ ਰੋਡ ਸ਼ਹਿਰ ਤੋਂ ਸਾਰੀ ਸੌ ਕੁ ਮੀਟਰ ਆ, ਹਨਾ?
ਬਸ ਇੰਨੇ ਕੁ ਹੀ ਆਉਣਾ ਪਊ।
ਕਲਵਾਣੂ ਰੋਡ ਤੇ ਆ, ਵੱਡੇ ਘੱਗੇ ਤੋਂ ਸਾਰੀ ਸੌ ਕੁ ਮੀਟਰ ਆ।
ਹਾਂਜੀ
ਰੇਟ ਇਹਨਾਂ ਦੇ ਬੜੇ ਜੈਨੂਅਨ ਨੇ, ਰੇਟ ਜੈਨੂਅਨ ਨਹੀਂ ਬਲਕਿ ਘੱਟ ਨੇ ਮਾਰਕੀਟ ਨਾਲੋਂ। ਜਿਹਨੂੰ ਵੀ ਟਰੈਕਟਰ ਦੀ ਕੋਈ ਲੈਣਾ ਪੁੱਛਣਾ, ਕੰਟੈਕਟ ਕਰ ਸਕਦੇ ਹੋ। ਇਹ ਲੋਨ ਦੀ ਫੈਸਿਲਿਟੀ ਵੀ ਦਿੰਦੇ ਨੇ ਬਾਈ, ਕਰਾ ਦਿਓ ਸਕਦੇ ਲੋਨ?
ਹਾਂਜੀ, ਬਿਲਕੁਲ ਕਰਾ ਕੇ ਦੇਵਾਂਗੇ ਜੀ ਆਪਾਂ ਲੋਨ ਤੁਹਾਨੂੰ।
ਅੱਛਾ, ਠੀਕ ਹੈ,
ਹਾਂਜੀ, ਲੋਨ ਜੇ ਪ੍ਰਾਈਵੇਟ ਕਰਾਉਣਾ ਪ੍ਰਾਈਵੇਟ ਵੀ ਕਰਾ ਕੇ ਦੇਵਾਂਗੇ, ਜੇ ਤੁਸੀਂ ਬੈਂਕ ਦਾ ਕਰਾਉਣਾ ਬੈਂਕ ਦਾ ਵੀ ਕਰਾ ਕੇ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ।
ਜਿਵੇਂ ਉੱਚੇ ਮਾਡਲਾਂ ਤੇ ਬੈਂਕ ਦਾ ਹੋ ਜਾਂਦਾ ਨੇ, ਤੇ ਜਿਵੇਂ ਨਿਵੇਂ ਮਾਡਲ ਤੇ ਵੀ ਅਸੀਂ ਪ੍ਰਾਈਵੇਟ ਵੀ ਕਰਾ ਦਿੰਦੇ ਹਾਂ।
ਹੂੰ ਨੀਵੇਂ ਮਾਡਲ ਤੇ ਪ੍ਰਾਈਵੇਟ ਹੋ ਜਾਂਦਾ। ਠੀਕ ਹੈ।
ਹਾਂਜੀ
ਲੋਨ ਦੀ ਫੈਸਿਲਿਟੀ ਵੀ ਹੈ ਜੀ ਇਹਨਾਂ ਕੋਲੇ, ਜਿਹਨੂੰ ਵੀ ਲੋਨ ਕਰਾਉਣਾ ਲੋੜ ਆ, ਉਹ ਲੋਨ ਵੀ ਇਹ ਪੂਰੀ ਫੈਸਿਲਿਟੀ ਦੇਣਗੇ।
ਹਾਂਜੀ।
ਧੰਨਵਾਦ।